ਦਿੱਲੀ 'ਚ ਪੰਜਾਬ ਯੂਥ ਕਾਂਗਰਸ ਦਾ ਜ਼ਬਰਦਸਤ ਪ੍ਰਦਰਸ਼ਨ। ਰਵਨੀਤ ਬਿੱਟੂ ਦੀ ਰਿਹਾਇਸ਼ ਦੇ ਘਿਰਾਓ ਦੀ ਕੀਤੀ ਕੋਸ਼ਿਸ਼। ਦਿੱਲੀ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ। rahul gandhi ਖਿਲਾਫ ਦਿੱਲੀ 'ਚ ਬੀਜੇਪੀ ਓਬੀਸੀ ਮੋਰਚੇ ਨੇ ਕੀਤਾ ਮੁਜ਼ਾਹਰਾ। ਰਾਖਵੇਂਕਰਨ ਤੇ ਰਾਹੁਲ ਦੇ ਬਿਆਨ ਤੇ ਜਤਾਇਆ ਵਿਰੋਧ। ਤੇਲੰਗਾਨਾ ਦੇ ਕਾਂਗਰਸ ਵਿਧਾਇਕ ਨੇ ਰਵਨੀਤ ਬਿੱਟੂ ਨੂੰ ਦਿੱਤੀ ਜਾਨੋਂ ਮਾਰਨ ਦੀ ਧਮਕੀ। ਕਿਹਾ, ਬਿੱਟੂ ਦਾ ਸਿਰ ਕਲਮ ਕਰਨ ਵਾਲੇ ਨੂੰ ਦੇਵਾਂਗਾ ਇੱਕ ਇੱਕ ਏਕੜ ਜ਼ਮੀਨ। ਤਾਂ ਕੇਂਦਰੀ ਮੰਤਰੀ ਬੋਲੇ, ਚੁਰਾਸੀ ਤੋਂ ਹੁਣ ਤੱਕ ਕਾਂਗਰਸ ਸਿੱਖਾਂ ਦੇ ਖੂਨ ਦੀ ਪਿਆਸੀ। ਗੁਰਦਾਸ ਮਾਨ ਨੇ ਕੈਨੇਡਾ ਐਪੀਸੋਡ ਦੇ ਲਈ ਮੰਗੀ ਮਾਫੀ। ਬੋਲੇ, ਜੋ ਕੁਝ ਵੀ ਹੋਇਆ ਉਸ ਦੇ ਲਈ ਪੰਜਾਬੀਆਂ ਤੋਂ ਮੰਗਦਾ ਹਾਂ ਮਾਫੀ। ਚਾਰ ਸਾਲ ਪਹਿਲਾਂ ਸ਼ੋਅ ਦੇ ਦੌਰਾਨ ਵਿਰੋਧ ਕਰਨ ਵਾਲਿਆਂ ਨੂੰ ਕਹੀ ਸੀ ਇਤਰਾਜ਼ਯੋਗ ਗੱਲ। ਮੋਹਾਲੀ 'ਚ ਪੰਜਾਬੀ ਐਕਟਰ ਕੁਲਜਿੰਦਰ ਸਿੱਧੂ ਨੇ ਭੰਨੀ ਗੱਡੀ। ਦੂਜੀ ਧਿਰ ਨੇ ਐਕਟਰ ਤੇ ਉਸ ਦੀ ਪਤਨੀ ਖਿਲਾਫ ਪੁਲਿਸ ਦੇ ਕੋਲ ਦਿੱਤੀ ਸ਼ਿਕਾਇਤ। ਕੁਲਜਿੰਦਰ ਸਿੱਧੂ ਬੋਲੇ, ਪਾਰਕਿੰਗ ਨੂੰ ਲੈ ਕੇ ਹੋਇਆ ਵਿਵਾਦ। ਆਪ ਨੇ ਕੇਂਦਰ ਸਰਕਾਰ ਤੋਂ ਕੇਜਰੀਵਾਲ ਦੇ ਲਈ ਸਰਕਾਰੀ ਰਿਹਾਇਸ਼ ਦੀ ਕੀਤੀ ਮੰਗ। ਚੋਣ ਕਮਿਸ਼ਨ ਦੇ ਨਿਯਮਾਂ ਦਾ ਦਿੱਤਾ ਹਵਾਲਾ। ਜਲਦ ਸੀਐਮ ਆਵਾਸ ਖਾਲੀ ਕਰਨ ਜਾ ਰਹੇ ਨੇ ਕੇਜਰੀਵਾਲ। ਗੁਰਿੰਦਰਪਾਲ ਸਿੰਘ ਔਜਲਾ ਨੇ ਅੰਮ੍ਰਿਤਪਾਲ ਸਿੰਘ ਤੋਂ ਝਾੜਿਆ ਪੱਲਾ। ਹਾਈ ਕੋਰਟ ਦੇ ਵਿੱਚ ਪਾਈ ਐਨਐਸਏ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦੇ ਵਿੱਚ ਕਿਹਾ, ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਮੇਰਾ ਨਹੀਂ ਹੈ ਕੋਈ ਵਾਸਤਾ। ਮੋਗਾ ਸਮੇਤ ਪੰਜਾਬ ਦੇ ਵਿੱਚ ਚਾਰ ਥਾਵਾਂ ਤੇ ਐਨਆਈਏ ਦੀ ਰੇਡ। ਖਾਲਿਸਤਾਨ ਸਮਰਥਕਾਂ ਤੇ ਉਹਨਾਂ ਦੇ ਨਾਲ ਜੁੜੇ ਲੋਕਾਂ ਤੇ ਕਾਰਵਾਈ। ਪਿਛਲੇ ਸਾਲ ਐਨਆਈਏ ਨੇ ਦਰਜ ਕੀਤਾ ਸੀ ਮਾਮਲਾ। ਸੁਪਰੀਮ ਕੋਰਟ ਦਾ YouTube channel ਹੋਇਆ ਹੈਕ। ਚੈਨਲ ਤੇ ਦਿਖਾਈ ਦੇ ਰਿਹਾ ਹੈ ਕ੍ਰਿਪਟੋ ਕਰੰਸੀ ਐਕਸ ਆਰ ਪੀ ਦਾ ਇਸ਼ਤਿਹਾਰ। ਹੈਕਰਾਂ ਨੇ ਸਾਰੀਆਂ ਵੀਡੀਓਜ਼ ਨੂੰ ਕੀਤਾ ਪ੍ਰਾਈਵੇਟ। ਆਈਫੋਨ ਸੋਲਾਂ ਸੀਰੀਜ਼ ਦੀ ਜ਼ਬਰਦਸਤ ਕਰੇਜ਼। ਭਾਰਤ ਦੇ ਵਿੱਚ ਸੇਲ ਸ਼ੁਰੂ ਹੁੰਦਿਆਂ ਹੀ ਐਪਲ ਸਟੋਰਾਂ ਤੇ ਮੱਚੀ ਮਾਰਾਮਾਰੀ। ਆਈਫੋਨ ਖਰੀਦਣ ਦੇ ਲਈ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਲੋਕ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਰਵਨੀਤ ਬਿੱਟੂ ਦੇ ਖਿਲਾਫ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦਿੱਲੀ 'ਚ ਪੰਜਾਬ ਯੂਥ ਕਾਂਗਰਸ ਦੇ ਵੱਲੋਂ ਇਹ ਰੋਸ ਮੁਜ਼ਾਹਰਾ ਕੀਤਾ ਗਿਆ। ਕੇਂਦਰੀ ਰਾਜ ਮੰਤਰੀ ਬਿੱਟੂ ਦੀ ਰਿਹਾਇਸ਼ ਦੇ ਘਿਰਾਓ ਦੀ ਕੋਸ਼ਿਸ਼ ਕੀਤੀ ਗਈ ਹੈ। ਪੰਜਾਬ ਯੂਥ ਕਾਂਗਰਸ ਵਰਕਰਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ। ਦਿੱਲੀ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਰਾਹੁਲ ਦੇ ਖਿਲਾਫ ਬਿੱਟੂ ਦੀ ਬਿਆਨਬਾਜ਼ੀ ਦਾ ਲਗਾਤਾਰ ਕਾਂਗਰਸ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿਚਾਲੇ ਤੁਹਾਨੂੰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਯੂਥ ਕਾਂਗਰਸ ਨੇ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਰਿਹਾਇਸ਼ ਦੇ ਘਿਰਾਓ ਦੀ ਆ ਕੋਸ਼ਿਸ਼ ਕੀਤੀ ਗਈ ਹੈ। ਯੂਥ ਕਾਂਗਰਸ ਦੇ ਵਰਕਰ ਵੱਡੀ ਗਿਣਤੀ ਵਿੱਚ ਵੇਖੇ ਜਾ ਸਕਦੇ ਨੇ ਤੇ ਇਸ ਦੇ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ। ਜਿਵੇਂ ਹੀ ਵਰਕਰਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਦੇ ਵੱਲੋਂ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਦਰਅਸਲ ਪਿਛਲੇ ਦਿਨੀ ਰਵਨੀਤ ਬਿੱਟੂ ਦੇ ਵੱਲੋਂ rahul gandhi ਨੂੰ ਇੱਕ ਨੰਬਰ ਦਾ ਅੱਤਵਾਦੀ ਤੱਕ ਕਹਿ ਦਿੱਤਾ ਗਿਆ। ਆ ਤਾਂ ਉਸ ਤੋਂ ਬਾਅਦ ਚ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਉਸ ਬਿਆਨ ਨੂੰ ਲੈ ਕੇ ਵਿਰੋਧ ਜਤਾਇਆ ਜਾ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਪੰਜਾਬ ਯੂਥ ਕਾਂਗਰਸ ਦੇ ਵਰਕਰ ਦਿੱਲੀ ਦੀਆਂ ਸੜਕਾਂ ਤੇ ਉਤਰੇ। ਕੇਂਦਰੀ ਰਾਜ ਮੰਤਰੀ ਬਿੱਟੂ ਦੀ ਰਿਹਾਇਸ਼ ਦੇ ਘਿਰਾਓ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੌਰਾਨ ਪੰਜਾਬ ਯੂਥ ਕਾਂਗਰਸ ਵਰਕਰਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ। ਧੱਕਾ ਮੁੱਕੀ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਦਿੱਲੀ ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਇਸ ਦੌਰਾਨ ਹਿਰਾਸਤ ਵਿੱਚ ਲੈ ਲਿਆ। ਦਰਅਸਲ rahul gandhi ਦੇ ਖਿਲਾਫ ਬਿੱਟੂ ਦੀ ਬਿਆਨਬਾਜ਼ੀ ਦਾ ਕਾਂਗਰਸ ਪਾਰਟੀ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਜਿੱਥੇ ਕਿ ਰਵਨੀਤ ਬਿੱਟੂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈਆਂ ਜਾ ਰਹੀਆਂ ਨੇ, ਉੱਥੇ ਸੜਕਾਂ ਤੇ ਉਤਰ ਕੇ ਵੀ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਨਰਿੰਦਰ ਮੋਦੀ ਦਾ ਡਰ ਬੋਲ ਰਿਹਾ, ਡਰ ਬੋਲ ਰਿਹਾ, ਇਹ rahul gandhi ਦਾ ਡਰ ਬੋਲ ਰਿਹਾ। ਤੁਹਾਨੂੰ ਸ਼ਰਮ ਨਹੀਂ ਆ ਰਹੀ ਕਿ ਜਿਸ ਵਿਅਕਤੀ ਨੇ ਤੁਹਾਨੂੰ ਪੱਗ ਬੰਨ੍ਹਣੀ ਸਿਖਾਈ, ਪੱਗਾਂ ਬੰਨ੍ਹਣੀਆਂ ਸਿਖਾਈਆਂ, ਰਾਜਨੀਤੀ ਦਾ ਗੁਰ ਸਿਖਾਇਆ, ਸਮਾਜ ਦੇ ਵਿੱਚ ਇੱਕ ਇੱਜ਼ਤ ਬਣਾਈ, ਤੁਹਾਨੂੰ ਸੰਸਦ ਬਣਾਇਆ, ਤੁਸੀਂ ਉਸ ਵਿਅਕਤੀ ਦੇ ਖਿਲਾਫ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਹੋ? ਬੜੀ ਸ਼ਰਮ ਦੀ ਗੱਲ ਹੈ। ਇਸ ਗੱਲ ਤੇ ਸਾਰਾ ਪੰਜਾਬ ਨਾਰਾਜ਼ ਹੈ ਔਰ ਇਸ ਗੱਲ ਤੇ ਸਾਰੇ ਪੰਜਾਬੀਆਂ ਦੀ ਜਿਹੜੀ ਆਬਰੂ ਹੈ, ਉਹਨੂੰ ਤੁਸੀਂ ਥੱਲੇ ਕੀਤਾ। ਅੱਜ ਤੁਹਾਡੇ ਤੋਂ ਇੱਕ ਤਾਂ ਅਸੀਂ ਅਸਤੀਫਾ ਮੰਗਣ ਜਾ ਰਹੇ ਹਾਂ ਔਰ ਬਾਕੀ ਬੀਜੇਪੀ ਜਿਹੜੀ ਗੂੰਗੀ ਬਣੀ ਬੈਠੀ ਹੈ ਪੰਜਾਬ ਦੀ, ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਬੀਜੇਪੀ ਵਿੱਚ ਗਏ ਨੇ। ਔਰ ਇਹ ਰਵਨੀਤ ਬਿੱਟੂ ਜੀ, ਤੁਸੀਂ ਨਹੀਂ ਬੋਲ ਰਹੇ, ਰਵਨੀਤ ਬਿੱਟੂ ਜੀ, ਇਹ ਤੁਹਾਡੇ ਵਿੱਚ ਨਰਿੰਦਰ ਮੋਦੀ ਦਾ ਡਰ ਬੋਲ ਰਿਹਾ।
ਤਾਂ ਉਧਰ rahul gandhi ਦੇ ਖਿਲਾਫ ਬੀਜੇਪੀ ਨੇ ਪ੍ਰਦਰਸ਼ਨ ਕੀਤਾ। ਦਿੱਲੀ ਦੇ ਵਿੱਚ ਬੀਜੇਪੀ ਓਬੀਸੀ ਮੋਰਚੇ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਰਾਖਵੇਂਕਰਨ ਤੇ ਰਾਹੁਲ ਦੇ ਬਿਆਨ ਦਾ ਵਿਰੋਧ ਕੀਤਾ ਗਿਆ। rahul gandhi ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿੱਥੇ ਕਿ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ, ਕਾਂਗਰਸ ਵਰਕਰਾਂ ਦੇ ਵੱਲੋਂ ਬੀਜੇਪੀ ਖਿਲਾਫ, ਰਵਨੀਤ ਬਿੱਟੂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਤੇ ਇਸ ਦੇ ਵਿਚਾਲੇ rahul gandhi ਦੇ ਖਿਲਾਫ ਬੀਜੇਪੀ ਨੇ ਮੋਰਚਾ ਖੋਲ੍ਹ ਦਿੱਤਾ ਹੈ। ਦਿੱਲੀ 'ਚ ਬੀਜੇਪੀ ਓਬੀਸੀ ਮੋਰਚੇ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਰਾਖਵੇਂਕਰਨ ਤੇ ਰਾਹੁਲ ਦੇ ਬਿਆਨ ਦਾ ਵਿਰੋਧ ਕੀਤਾ ਗਿਆ। rahul gandhi ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵਰਕਰ ਜੋ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਰਾਹੁਲ ਦੇ ਖਿਲਾਫ ਇਹ ਹੱਲਾ ਬੋਲਿਆ ਗਿਆ। ਤਾਂ ਲਗਾਤਾਰ ਸੜਕਾਂ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੱਕ ਪਾਸੇ ਕਾਂਗਰਸ ਦੇ ਵੱਲੋਂ ਬੀਜੇਪੀ ਖਿਲਾਫ, ਰਵਨੀਤ ਬਿੱਟੂ ਦੇ ਖਿਲਾਫ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਦੂਜੇ ਪਾਸੇ ਤੁਹਾਨੂੰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਬੀਜੇਪੀ ਓਬੀਸੀ ਮੋਰਚੇ ਨੇ ਇਹ ਮੋਰਚਾ ਖੋਲ੍ਹਿਆ, ਰੋਸ ਮੁਜ਼ਾਹਰਾ ਕੀਤਾ। ਵੱਡੀ ਗਿਣਤੀ ਦੇ ਵਿੱਚ ਬੀਜੇਪੀ ਓਬੀਸੀ ਮੋਰਚੇ ਦੇ ਜਿਹੜੇ ਇੱਕ ਵਰਕਰ ਵੇਖੇ ਜਾ ਸਕਦੇ ਨੇ। ਰਾਖਵੇਂਕਰਨ ਤੇ rahul gandhi ਦੇ ਬਿਆਨ ਦਾ ਦਰਅਸਲ ਬੀਜੇਪੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਸ ਦੌਰਾਨ ਪੁਤਲੇ ਵੀ ਸਾੜੇ ਗਏ, ਰੋਸ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਜਾਂਦੀ ਹੈ।
ਦਿੱਲੀ ਦੀਆਂ ਦਰਅਸਲ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਤਾਂ ਲਗਾਤਾਰ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ, ਜਿੱਥੇ ਕਿ ਰਵਨੀਤ ਬਿੱਟੂ ਦੀ ਬਿਆਨਬਾਜ਼ੀ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਬਿੱਟੂ ਖਿਲਾਫ, ਬੀਜੇਪੀ ਖਿਲਾਫ ਮੋਰਚਾ ਖੋਲ੍ਹਿਆ ਗਿਆ, ਤਾਂ ਦੂਜੇ ਪਾਸੇ ਰਾਖਵੇਂਕਰਨ ਤੇ ਰਾਹੁਲ ਦੇ ਬਿਆਨ ਦਾ ਬੀਜੇਪੀ ਵਿਰੋਧ ਕਰ ਰਹੀ ਹੈ। ਤਾਂ ਦਿੱਲੀ ਦੇ ਵਿੱਚ ਬੀਜੇਪੀ ਓਬੀਸੀ ਮੋਰਚਾ, ਮੋਰਚੇ ਦੇ ਆਗੂ ਵਰਕਰ ਸੜਕਾਂ ਤੇ ਉਤਰੇ, ਆ ਰੋਸ ਪ੍ਰਦਰਸ਼ਨ ਕੀਤਾ ਗਿਆ। ਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਆ ਬੀਜੇਪੀ ਵਰਕਰਾਂ ਦੇ ਵੱਲੋਂ ਪੁਤਲੇ ਸਾੜੇ ਜਾ ਰਹੇ ਨੇ, ਆ ਪੁਤਲਿਆਂ ਨੂੰ ਅੱਗ ਦੇ ਹਵਾਲੇ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਚੰਡੀਗੜ੍ਹ ਗ੍ਰਨੇਡ ਅਟੈਕ ਦੇ ਮੁਲਜ਼ਮਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਰੋਹਨ ਮਸੀਹ ਤੇ ਵਿਸ਼ਾਲ ਮਸੀਹ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਕੋਰਟ ਨੇ ਦੋਹਾਂ ਮੁਲਜ਼ਮਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਅੱਜ ਰਿਮਾਂਡ ਖਤਮ ਹੋਣ ਤੇ ਦਰਅਸਲ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਜਲਦ ਚੰਡੀਗੜ੍ਹ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਪੂਰੇ ਮਾਮਲੇ ਦੇ ਵਿੱਚ ਕਰ ਸਕਦੀ ਹੈ। ਤਾਂ ਚੰਡੀਗੜ੍ਹ ਗ੍ਰਨੇਡ ਅਟੈਕ ਦੇ ਮੁਲਜ਼ਮਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਦਰਅਸਲ ਪਿਛਲੇ ਦਿਨੀ ਇਹ ਦੋਵੇਂ ਮੁਲਜ਼ਮਾਂ ਦੇ ਵੱਲੋਂ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਪੂਰੀ ਵਾਰਦਾਤ ਅੰਜਾਮ ਦਿੱਤਾ ਜਾਂਦਾ ਹੈ। ਆਟੋ ਤੇ ਸਵਾਰ ਹੋ ਕੇ ਪਹੁੰਚਦੇ ਨੇ, ਘਰ ਦੇ ਵਿੱਚ ਗ੍ਰਨੇਡ ਸੁੱਟਿਆ ਜਾਂਦਾ, ਉਸ ਤੋਂ ਬਾਅਦ ਬਲਾਸਟ ਵੀ ਹੁੰਦਾ। ਹਾਲਾਂਕਿ ਉਸ ਦੌਰਾਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਬਾਅਦ ਇੱਕ ਇੱਕ ਕਰਕੇ ਦੋਵੇਂ ਮੁਲਜ਼ਮਾਂ ਦੀ ਜੋ ਕਿ ਗ੍ਰਿਫਤਾਰੀ ਹੁੰਦੀ ਹੈ। ਤਾਂ ਜਿਨ੍ਹਾਂ ਨੂੰ ਕਿ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਦੋ ਮੁਲਜ਼ਮ ਜਿਨ੍ਹਾਂ ਦਾ ਨਾਮ ਰੋਹਨ ਮਸੀਹ ਤੇ ਵਿਸ਼ਾਲ ਮਸੀਹ ਹੈ, ਇਹਨਾਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਦਰਅਸਲ ਪੇਸ਼ ਕੀਤਾ ਗਿਆ ਸੀ। ਪੇਸ਼ੀ ਵੇਲੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਕੋਰਟ ਨੇ ਦੋਹਾਂ ਮੁਲਜ਼ਮਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ, ਕਿਉਂਕਿ ਅੱਜ ਰਿਮਾਂਡ ਖਤਮ ਹੋਇਆ ਤੇ ਰਿਮਾਂਡ ਖਤਮ ਹੋਣ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਜਲਦ ਚੰਡੀਗੜ੍ਹ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੂਰੇ ਮਾਮਲੇ ਦੇ ਵਿੱਚ ਪੁੱਛਗਿੱਛ ਕਰੇਗੀ, ਕਿਉਂਕਿ ਜੋ ਸੈਕਟਰ ਦਸ ਦੇ ਵਿੱਚ ਗ੍ਰਨੇਡ ਸੁੱਟਿਆ ਗਿਆ ਉਸ ਪੂਰੇ ਮਾਮਲੇ ਦੇ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਪਣੇ ਪੱਧਰ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ, ਸਵਾਲ ਜਵਾਬ ਕੀਤੇ ਜਾਣਗੇ।
ਚੰਡੀਗੜ੍ਹ ਦੇ ਵਿੱਚ ਹੋਏ ਗ੍ਰਨੇਡ ਅਟੈਕ ਦੇ ਦੋ ਮੁੱਖ ਮੁਲਜ਼ਮ ਵਿਸ਼ਾਲ ਮਸੀਹ ਅਤੇ ਰੋਹਨ ਮਸੀਹ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਤੋਂ ਬਾਅਦ ਲਗਾਤਾਰ ਪੁੱਛਗਿੱਛ ਕੀਤੀ, ਤਾਂ ਅੱਜ ਉਹਨਾਂ ਦਾ ਜਿਹੜਾ ਰਿਮਾਂਡ ਹੈ ਖਤਮ ਹੋਣ ਤੋਂ ਬਾਅਦ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਭਾਜੀ, ਕੀ ਹੁਣ ਰਿਮਾਂਡ ਮਿਲਿਆ ਜਾਂ ਤਾਂ ਦੋਵਾਂ ਨੂੰ ਜੋ ਹੈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ।
ਨਹੀਂ ਜੀ, ਜੁਡੀਸ਼ੀਅਲ ਹੈ।
ਤਾਂ ਹੁਣ ਚੰਡੀਗੜ੍ਹ ਪੁਲਿਸ ਇਹਨਾਂ ਦੋਵਾਂ ਨੂੰ ਜੋ ਹੈ ਪ੍ਰੋਡਕਸ਼ਨ ਵਾਰੰਟ ਤੇ ਜੋ ਹੈ ਲਿਜਾ ਕੇ ਪੁੱਛਗਿੱਛ ਕਰ ਸਕਦੀ ਹੈ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਦੀਆਂ ਤਸਵੀਰਾਂ ਨੇ। ਰੋਹਨ ਮਸੀਹ ਅਤੇ ਵਿਸ਼ਾਲ ਮਸੀਹ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਗ੍ਰਨੇਡ ਅਟੈਕ ਕੀਤਾ ਗਿਆ ਸੀ, ਤਾਂ ਉਸ ਦੇ ਵਿੱਚ ਪੁਲਿਸ ਵੱਲੋਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੰਮ੍ਰਿਤਸਰ ਦਾ ਜੋ ਐਸਐਸਓਸੀ ਸੈੱਲ ਹੈ, ਉਸ ਵੱਲੋਂ ਦੋਹਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਕੀਤੀ ਗਈ ਸੀ। ਤਾਂ ਦੋਵਾਂ ਦਾ ਪਹਿਲਾਂ ਪੁਲਿਸ ਨੇ ਰਿਮਾਂਡ ਹਾਸਲ ਕੀਤਾ ਸੀ। ਇੱਕ ਦਾ ਯਾਨੀ ਕਿ ਜਿਹੜਾ ਰੋਹਨ ਮਸੀਹ ਹੈ, ਉਸ ਦਾ ਕੱਲ ਰਿਮਾਂਡ ਖਤਮ ਹੋਇਆ ਸੀ ਔਰ ਵਿਸ਼ਾਲ ਮਸੀਹ, ਤਾਂ ਦੋਵਾਂ ਨੂੰ ਅੱਜ ਫਿਰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਹੁਣ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਹੋਏ ਨੇ ਕਿ ਦੋਵਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਹੁਣ ਪੁਲਿਸ ਨੂੰ ਜਿਹੜੇ ਆਦੇਸ਼ ਅਦਾਲਤ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਚੰਡੀਗੜ੍ਹ ਪੁਲਿਸ ਹੁਣ ਇਹਨਾਂ ਨੂੰ ਕਦੋਂ ਆਪਣੇ ਨਾਲ ਲੈ ਕੇ ਚੰਡੀਗੜ੍ਹ ਜਾਂਦੀ ਹੈ, ਕਿਉਂਕਿ ਜਿਹੜਾ ਮਾਮਲਾ ਹੈ ਉਹ ਚੰਡੀਗੜ੍ਹ ਪੁਲਿਸ ਦਾ ਹੈ ਔਰ ਚੰਡੀਗੜ੍ਹ ਪੁਲਿਸ ਵੱਲੋਂ ਹੀ ਇਸ ਮਾਮਲੇ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ। ਤਾਂ ਇਸ ਵੇਲੇ ਅਦਾਲਤ ਦੇ ਵਿੱਚ ਦੋਵਾਂ ਨੂੰ ਪੇਸ਼ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਐਸਐਸਓਸੀ ਦੀ ਜਿਹੜੀ ਟੀਮ ਹੈ ਉਹ ਬਾਹਰ ਪਹੁੰਚੀ ਹੈ। ਤਾਂ ਹੁਣ ਇਹਨਾਂ ਦੋਵਾਂ ਨੂੰ ਜੋ ਹੈ ਉਹ ਜੇਲ੍ਹ ਭੇਜ ਦਿੱਤਾ ਜਾਏਗਾ, ਯਾਨੀ ਕਿ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਣ ਦੇ ਆਦੇਸ਼ ਅਦਾਲਤ ਦੇ ਵੱਲੋਂ ਜਾਰੀ ਕੀਤੇ ਗਏ ਨੇ। ਹਾਲਾਂਕਿ ਰਿਮਾਂਡ ਦੇ ਦੌਰਾਨ ਦੋਵਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਗਈ ਹੈ। ਉਸ ਦੌਰਾਨ ਕੀ ਖੁਲਾਸੇ ਹੋਏ ਨੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਜੋ ਹੈ ਖੁਲਾਸਾ ਕੀਤਾ ਜਾ ਸਕਦਾ। ਪਰ ਹੁਣ ਅਸੀਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਦਾ ਜਿਹੜਾ ਰਿਮਾਂਡ ਖਤਮ ਹੋਣ ਤੋਂ ਬਾਅਦ ਇਹਨਾਂ ਨੂੰ ਫਿਲਹਾਲ ਜੇਲ੍ਹ ਭੇਜਿਆ ਜਾ ਰਿਹਾ ਹੈ। ਤਾਂ ਚੰਡੀਗੜ੍ਹ ਪੁਲਿਸ ਕਦੋਂ ਇਹਨਾਂ ਨੂੰ ਚੰਡੀਗੜ੍ਹ ਲੈ ਕੇ ਪਹੁੰਚਦੀ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਦਾ ਇੱਕ ਵੱਖਰਾ ਮਾਮਲਾ ਹੈ ਔਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਐਸਐਸਓਸੀ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਉਹ ਇੱਕ ਵੱਖਰਾ ਮਾਮਲਾ ਹੈ। ਪਾਕਿਸਤਾਨ ਦੇ ਵਿੱਚੋਂ ਵਾਲੇ ਪਾਸਿਓਂ ਕਿਸ ਤਰੀਕੇ ਦੇ ਨਾਲ ਡਰੋਨ ਦੇ ਰਾਹੀਂ ਜਿਹੜੇ ਗ੍ਰਨੇਡ ਨੇ ਜਾਂ ਹੋਰ ਜਿਹੜਾ ਅਸਲਾ ਹੈ ਉਹ ਇਹਨਾਂ ਤੱਕ ਪਹੁੰਚਿਆ ਸੀ, ਤਾਂ ਉਸ ਮਾਮਲੇ ਦੇ ਵਿੱਚ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ ਗ੍ਰਨੇਡ ਅਟੈਕ ਹੋਇਆ ਸੀ ਉਸ ਮਾਮਲੇ ਦੇ ਵਿੱਚ ਜਲਦ ਚੰਡੀਗੜ੍ਹ ਪੁਲਿਸ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਦੇ ਜੋ ਹੈ ਉਹ ਲੈ ਕੇ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰ ਸਕਦੀ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 ਅੰਮ੍ਰਿਤਸਰ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਐਨਆਈਏ ਨੇ ਵੱਡੀ ਕਾਰਵਾਈ ਕੀਤੀ ਹੈ। ਮੋਗਾ ਸਮੇਤ ਚਾਰ ਥਾਵਾਂ ਤੇ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਐਨਆਈਏ ਦੀ ਰੇਡ ਹੋਈ ਹੈ। ਖਾਲਿਸਤਾਨ ਸਮਰਥਕਾਂ ਅਤੇ ਉਹਨਾਂ ਦੇ ਨਾਲ ਜੁੜੇ ਲੋਕਾਂ ਤੇ ਕਾਰਵਾਈ ਕੀਤੀ ਗਈ ਹੈ। ਪਿਛਲੇ ਸਾਲ ਐਨਆਈਏ ਨੇ ਮਾਮਲਾ ਦਰਜ ਕੀਤਾ ਸੀ। ਮੋਗਾ ਦੇ ਪਿੰਡ ਬਿਲਾਸਪੁਰ ਦੇ ਵਿੱਚ ਕੁਲਵੰਤ ਸਿੰਘ ਨਾਂ ਦੇ ਸ਼ਖਸ ਦੇ ਘਰ ਛਾਪੇਮਾਰੀ ਕੀਤੀ ਗਈ ਹੈ। ਰਾਮਪੁਰਾ ਫੂਲ ਦੇ ਵਿੱਚ ਵੀ ਐਨਆਈਏ ਨੇ ਰੇਡ ਕੀਤੀ ਹੈ। ਨਿੱਜੀ ਬੱਸ ਤੇ ਡਰਾਈਵਰ ਲਾਡੀ ਦੇ ਘਰ ਤੇ ਛਾਪਾ ਮਾਰਿਆ ਗਿਆ। ਲਾਡੀ ਦੇ ਪਿਤਾ ਗੁਰਮੇਲ ਸਿੰਘ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਐਨਆਈਏ ਨੇ ਗੁਰਮੇਲ ਸਿੰਘ ਨੂੰ ਚੰਡੀਗੜ੍ਹ ਆਉਣ ਦਾ ਨੋਟਿਸ ਵੀ ਦਿੱਤਾ ਹੈ। ਤਾਂ ਪੰਜਾਬ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਨਆਈਏ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਮੋਗਾ ਸਮੇਤ ਚਾਰ ਥਾਵਾਂ ਤੇ ਐਨਆਈਏ ਦਾ ਇਹ ਐਕਸ਼ਨ ਨਜ਼ਰ ਆਇਆ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਐਨਆਈਏ ਨੇ ਰੇਡ ਕੀਤੀ ਹੈ। ਉੱਥੇ ਖਾਲਿਸਤਾਨ ਸਮਰਥਕਾਂ ਤੇ ਅਤੇ ਉਹਨਾਂ ਦੇ ਨਾਲ ਜੁੜੇ ਲੋਕਾਂ ਤੇ ਇਹ ਕਾਰਵਾਈ ਕੀਤੀ ਗਈ ਹੈ।
ਨੰਬਰ ਚੱਲ ਰਿਹਾ ਕਿਸੇ ਕੋਲੇ ਤੇ ਉਹ ਮੇਰੇ ਪ੍ਰੂਫ ਆਉਂਦੇ ਆ ਜੀ, ਉੱਥੇ ਬੋਲਦੇ ਨੇ ਤੇ ਪਰ ਮੈਂ ਉਹ ਨੰਬਰ ਨਹੀਂ ਲਿਆ। ਉਹ ਵਾਰੇ ਵਾਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨੇ ਉਹ ਕੀਤਾ, ਮੇਰੀ ਗੱਡੀ ਤੇ ਚੱਲ ਰਿਹਾ ਕੋਈ।
ਵੀ ਤੁਹਾਡੇ ਨੰਬਰ ਨੂੰ ਲੈ ਕੇ ਤੁਹਾਡੇ ਘਰੇ ਰੇਡ ਪਈ ਹੈ?
ਹਾਂਜੀ ਹਾਂਜੀ, ਨੰਬਰ ਨੂੰ ਲੈ।
ਹੂੰ, ਨੰਬਰ ਤੁਹਾਡੇ ਕੋਲ ਚੱਲ ਨਹੀਂ ਰਿਹਾ ਉਹ?
ਨਾ ਜੀ ਨਾ ਜੀ, ਸਾਡੇ ਕੋਲ ਨਾ ਹੀ ਮੈਂ ਲਿਆ ਉਹ ਨੰਬਰ ਜੀ। ਇਹ ਦੋ ਹਜ਼ਾਰ ਤੇਈ ਚ ਕਹਿੰਦੇ ਨੇ ਲਿਆ, ਮੈਂ ਤਾਂ ਜਦੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਨੰਬਰ ਲਏ ਹੋਏ ਨੇ ਜਿਹੜੇ ਵੀ ਨੇ ਮੇਰੇ ਨੰਬਰ।
ਹੂੰ।
ਹਾਂਜੀ, ਉਸ ਤੋਂ ਬਾਅਦ ਤਾਂ ਨੰਬਰ ਹੀ ਨਹੀਂ ਲਏ ਕੋਈ।
ਤੇ ਤੁਸੀਂ ਕਿੱਥੋਂ ਦੇ ਵਾਸੀ ਹੋ, ਰਹਿਣ ਵਾਲੇ?
ਰਹਿਣ ਵਾਲਾ ਜੀ ਆਪਣਾ ਪਿੰਡ ਰਾਮਪੁਰਾ ਜੀ, ਮੌੜ ਪੁੱਤ ਵਾਲੀ ਗਲੀ।
ਜੀ।
ਜੀ।
ਹਾਂਜੀ।
ਤੇ ਕੀ ਉਹਨਾਂ ਨੇ ਐਨ ਆਈ ਵਾਲਿਆਂ ਨੇ ਤੁਹਾਡੇ ਘਰ ਦੀ ਤਲਾਸ਼ੀ ਲਈ ਕੀ ਹੋਰ
ਹਾਂਜੀ, ਸਾਰੀ ਤਲਾਸ਼ੀ ਏ ਟੂ ਜ਼ੈਡ, ਬੈਗਾਂ ਦੀ ਵੀ, ਅਲਮਾਰੀਆਂ ਦੀ, ਕੱਪ ਬੋਰਡ ਉੱਪਰ ਅਮਟੀ ਛੱਤ ਸਾਰੀ ਜੀ।
ਕੁਛ ਲੈ ਕੇ ਗਈ ਲੈ ਕੇ ਗਏ ਨੇ ਨਾਲ ਜੀ?
ਨਹੀਂ ਜੀ ਨਹੀਂ, ਲੈ ਕੇ ਕੁਛ ਨਹੀਂ, ਕੁਛ ਨਹੀਂ ਸੀਗਾ।
ਕੋਈ ਫੋਨ ਵਗੈਰਾ ਤੁਹਾਡੇ ਨਾਲ?
ਸਾਡੇ ਫੋਨ ਲੈ ਕੇ ਗਏ ਜੀ ਦੋਨਾਂ ਦੀ।
ਅੱਛਾ, ਤੁਹਾਡੇ ਦੋਨਾਂ ਦੇ ਫੋਨ ਲੈ ਕੇ ਗਏ ਨੇ।
ਫੋਨ ਲੈ ਗਏ ਜੀ, ਹਾਂਜੀ ਹਾਂਜੀ।
ਇਹ ਕਿੱਥੋਂ ਆਏ ਸੀ? ਤੁਹਾਨੂੰ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਹੈ ਜੀ ਉਹਨਾਂ ਨੇ?
ਇਹ ਸਾਨੂੰ ਤਾਂ ਇਹ ਬੋਲਦੇ ਵੀ ਦਿੱਲੀ ਤੋਂ ਟੀਮ ਆਈ ਹੈ ਜੀ।
ਜੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੋਈ ਬੁਲਾਇਆ ਦੁਬਾਰਾ ਉਹਨਾਂ ਨੇ, ਕਿੱਥੇ ਬੁਲਾਇਆ ਜੀ?
ਬੁਲਾਇਆ ਜੀ ਸਾਨੂੰ ਤੀਹ ਤਰੀਕ ਨੂੰ ਚੰਡੀਗੜ੍ਹ ਬੁਲਾਇਆ ਜੀ ਉੱਥੇ।
ਨੌਜਵਾਨ ਤੇ ਐਨਡੀਪੀਐਸ ਦਾ ਜਾਲੀ ਕੇਸ ਦਰਜ ਕਰਨ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਕਪੂਰਥਲਾ ਦੇ ਐਸਐਸਪੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਹੋਏ। ਤਿੰਨਾਂ ਮੁਲਜ਼ਮਾਂ ਪੁਲਿਸ ਕਰਮੀ ਮੁਲਜ਼ਮ ਪੁਲਿਸ ਕਰਮੀਆਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਡੀਜੀਪੀ ਪੰਜਾਬ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਾਖਲ ਕੀਤਾ। ਮਾਮਲੇ ਦੀ ਜਾਂਚ ਦੇ ਲਈ ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਨਿਰਦੋਸ਼ ਨੌਜਵਾਨ ਨੂੰ ਬਣਦਾ ਮੁਆਵਜ਼ਾ ਵੀ ਮਿਲੇਗਾ। ਚੌਵੀ ਜੂਨ ਨੂੰ ਲਵਪ੍ਰੀਤ ਨਾਂ ਦੇ ਨੌਜਵਾਨ ਦੀ ਦਰਅਸਲ ਗ੍ਰਿਫਤਾਰੀ ਹੋਈ ਸੀ। ਪੁਲਿਸ ਦੀ ਗੱਡੀ ਨੂੰ ਸਾਈਡ ਨਾ ਦੇਣ ਤੇ ਐਨਡੀਪੀਐਸ ਦਾ ਕੇਸ ਪਾਇਆ ਗਿਆ ਸੀ। ਪੰਜ ਸੌ ਤੋਂ ਜ਼ਿਆਦਾ ਨਸ਼ੀਲੇ ਕੈਪਸੂਲਾਂ ਦੀ ਬਰਾਮਦਗੀ ਦਿਖਾ ਕੇ ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੁਣ ਕਾਰਵਾਈ ਹੋਈ ਹੈ। ਕਪੂਰਥਲਾ ਦੇ ਐਸਐਸਪੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਹੋਏ ਤਿੰਨਾਂ ਮੁਲਜ਼ਮ ਪੁਲਿਸ ਕਰਮੀਆਂ ਨੂੰ ਲਾਈਨ ਹਾਜ਼ਰ ਕਰ ਲਿਆ ਗਿਆ। ਡੀਜੀਪੀ ਪੰਜਾਬ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਵੀ ਦਾਖਲ ਕਰ ਦਿੱਤਾ ਹੈ। ਮਾਮਲੇ ਦੀ ਜਾਂਚ ਲਈ ਐਸਆਈਟੀ ਦਾ ਗਠਨ ਕੀਤਾ ਗਿਆ ਤੇ ਨਿਰਦੋਸ਼ ਨੌਜਵਾਨ ਨੂੰ ਬਣਦਾ ਮੁਆਵਜ਼ਾ ਵੀ ਮਿਲੇਗਾ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਚੌਵੀ ਜੂਨ ਨੂੰ ਦਰਅਸਲ ਲਵਪ੍ਰੀਤ ਨਾਂ ਦੇ ਨੌਜਵਾਨ ਦੀ ਜੋ ਕਿ ਗ੍ਰਿਫਤਾਰੀ ਹੁੰਦੀ ਹੈ, ਪੁਲਿਸ ਦੀ ਗੱਡੀ ਨੂੰ ਜਦੋਂ ਉਸ ਦੇ ਵੱਲੋਂ ਸਾਈਡ ਨਹੀਂ ਦਿੱਤੀ ਗਈ ਤਾਂ ਇਸ ਦੇ ਬਾਅਦ ਐਨਡੀਪੀਐਸ ਦਾ ਕੇਸ ਪਾਇਆ ਜਾਂਦਾ ਹੈ। ਪੰਜ ਸੌ ਤੋਂ ਜ਼ਿਆਦਾ ਨਸ਼ੀਲੇ ਕੈਪਸੂਲਾਂ ਦੀ ਬਰਾਮਦਗੀ ਦਿਖਾ ਕੇ ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਵੀ ਹੋਈ।
ਇਸ ਪਟੀਸ਼ਨ ਦੇ ਵਿੱਚ ਛਿਆਹਠ ਪੇਜਾਂ ਦੀ ਅ, ਜਿਹੜੀਆਂ ਫਰੈਸ਼ ਡਿਟੈਂਸ਼ਨ ਗਰਾਊਂਡਸ ਨੇ, ਜਿਹੜੀਆਂ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਲੈ ਕੇ ਆਏ ਨੇ, ਉਹਦੇ ਵਿੱਚ ਅਸੀਂ ਸਪੈਸੀਫਿਕ ਕੋਰਟ ਨੂੰ ਕਲੀਅਰ ਕੀਤਾ ਹੈ ਕਿ ਜਿਹੜਾ ਅਨੈਕਸ਼ਰ ਪੀ ਤੇਈ ਹੈ, ਜਿਹਦੇ ਵਿੱਚ ਇੱਕ ਚਿੱਠੀ ਡਿਬਰੂਗੜ੍ਹ ਤੋਂ ਆਉਂਦੀ ਹੈ, ਜਿਹਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੇ ਮਰਡਰ ਨੂੰ ਲੈ ਕੇ ਚਿੱਠੀ ਲਿਖੀ ਜਾਂਦੀ ਹੈ, ਔਰ ਤੇ ਜਿਹੜੇ ਸਿਗਨੇਚਰਸ ਨੇ ਸਾਡੇ ਫੋਰਜਡ ਹੈਗੇ ਨੇ। ਅਸੀਂ ਚਾਰ ਪਲੀ ਜਿਹੜੀਆਂ ਨੇ ਬੈਂਚ ਅੱਗੇ ਲੈ ਕੇ ਆਏ ਹਾਂ। ਸੈਕਿੰਡ, ਅਸੀਂ ਕੋਰਟ ਨੂੰ ਬਰੀਫ ਕੀਤਾ ਹੈ ਕਿ ਜਿਹੜੀ ਸੈਟੀਸਫੈਕਸ਼ਨ ਹੁੰਦੀ ਹੈ, ਸਬਜੈਕਟਿਵ ਸੈਟੀਸਫੈਕਸ਼ਨ ਹੈ, ਉਹ ਡੀਐਮ ਲਈ ਮੈਂਡੇਟਰੀ ਹੁੰਦੀ ਹੈ ਤੇ ਡੀਐਮ ਨੇ ਅ, ਜਦੋਂ ਇਹ ਇਸ਼ੂ ਕਰਨੇ ਸੀ ਐਨਐਸਏ ਆਰਡਰਸ, ਉਹਨੇ ਸਬਜੈਕਟਿਵ ਸੈਟੀਸਫੈਕਸ਼ਨ ਨਹੀਂ ਕੀਤੀ। ਅਸੀਂ ਇੱਕ ਤਾਂ ਉਹਨੂੰ ਸਿਗਨੇਚਰਸ ਦਾ ਕਿਹਾ, ਜਿਹਦੀ ਉਹਨਾਂ ਨੇ ਹੈਂਡ ਰਾਈਟਿੰਗ ਐਕਸਪਰਟ ਕੋਲੇ ਰਿਪੋਰਟ ਨਹੀਂ ਲਈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੁਪਰੀਮ ਕੋਰਟ ਦਾ YouTube channel hack ਹੋ ਗਿਆ ਹੈ। America crypto currency X R P ਦਾ ਵਿਗਿਆਪਨ ਦਿਖਾਈ ਦੇ ਰਿਹਾ ਹੈ। ਹੈਕਰਾਂ ਨੇ ਸਾਰੀਆਂ ਵੀਡੀਓਜ਼ ਨੂੰ ਵੀ ਪ੍ਰਾਈਵੇਟ ਕਰ ਦਿੱਤਾ ਹੈ। YouTube channel ਤੇ ਦੋ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ, ਹਾਲਾਂਕਿ ਹੁਣ YouTube ਤੇ ਪੇਜ ਉਪਲਬਧ ਨਹੀਂ ਹੈ। ਤੇ ਵੱਡੀ ਖਬਰ ਜੁੜੀ ਹੋਈ ਹੈ ਸੁਪਰੀਮ ਕੋਰਟ ਦੇ YouTube channel ਦੇ ਨਾਲ, ਜਿਹੜਾ ਕਿ YouTube channel hack ਹੋ ਗਿਆ। America crypto currency X R P ਦਾ ਵਿਗਿਆਪਨ ਇਸ ਤੇ ਕਿ ਦਿਖਾਈ ਦੇ ਰਿਹਾ ਹੈ। ਹੈਕਰਾਂ ਨੇ ਸਾਰੀਆਂ ਵੀਡੀਓਜ਼ ਨੂੰ ਜੋ ਕਿ ਪ੍ਰਾਈਵੇਟ ਕਰ ਦਿੱਤਾ ਹੈ। YouTube channel ਤੇ ਦੋ ਲੱਖ ਤੋਂ ਵੱਧ ਜੋ ਕਿ ਸਬਸਕ੍ਰਾਈਬਰ ਨੇ, ਹਾਲਾਂਕਿ ਹੁਣ YouTube ਤੇ ਪੇਜ ਉਪਲਬਧ ਵੀ ਨਹੀਂ ਹੈ। ਦਰਅਸਲ ਸੁਪਰੀਮ ਕੋਰਟ ਦਾ ਜਿਹੜਾ ਕਿ YouTube channel ਹੈ, ਜਦੋਂ ਬਹੁਤ ਹਾਈ ਪ੍ਰੋਫਾਈਲ ਕੇਸਾਂ ਦੀ ਲਾਈਵ ਹੀਅਰਿੰਗ ਹੁੰਦੀ ਹੈ ਸੁਪਰੀਮ ਕੋਰਟ ਦੇ ਵਿੱਚ, ਉਸ ਦੀ ਸਟ੍ਰੀਮਿੰਗ ਵੀ ਇਸੇ ਹੀ ਚੈਨਲ ਤੇ ਹੁੰਦੀ ਹੈ। ਤਾਂ ਇਹੀ ਚੈਨਲ ਜੋ ਕਿ ਹੈਕ ਹੋ ਗਿਆ। ਦਰਅਸਲ America crypto currency X R P ਦਾ ਵਿਗਿਆਪਨ ਇਸ ਤੇ ਦਿਖਾਈ ਦੇ ਰਿਹਾ, ਜਿਸ ਦੀਆਂ ਅਸੀਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਹੈਕਰਾਂ ਨੇ ਸਾਰੀਆਂ ਵੀਡੀਓਜ਼ ਨੂੰ ਵੀ ਪ੍ਰਾਈਵੇਟ ਕਰ ਦਿੱਤਾ ਹੈ। YouTube channel ਤੇ ਦੋ ਲੱਖ ਤੋਂ ਵੱਧ ਜੋ ਕਿ ਸਬਸਕ੍ਰਾਈਬਰ ਨੇ, ਹਾਲਾਂਕਿ YouTube ਵਿੱਚ ਜਿਹੜਾ ਕਿ YouTube ਤੇ ਜਿਹੜਾ ਪੇਜ ਉਪਲਬਧ ਨਹੀਂ ਹੈ, ਹੁਣ ਉੱਥੇ ਪੇਜ ਨਜ਼ਰ ਨਹੀਂ ਆ ਰਿਹਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲਾਲਾਬਾਦ ਦੇ ਵਿੱਚ ਦਾਜ ਦੇ ਲਾਲਚ ਵਿੱਚ ਹੈਵਾਨੀਅਤ ਦੀਆਂ ਹੱਦਾਂ ਪਾਰ ਹੋਈਆਂ ਨੇ। ਸਹੁਰੇ ਪਰਿਵਾਰ ਨੇ ਨੂੰਹ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਨੂੰਹ ਦੇ ਨੱਕ ਤੇ ਹਮਲਾ ਕੀਤਾ ਗਿਆ ਤੇ ਵਾਲ ਕੱਟੇ ਗਏ। ਪ੍ਰਾਈਵੇਟ ਪਾਰਟ ਤੇ ਕੈਂਚੀਆਂ ਦੇ ਨਾਲ ਕਈ ਵਾਰ ਕੀਤੇ ਗਏ ਨੇ। ਮਹਿਲਾ ਨੂੰ ਪੇਕੇ ਘਰ ਅੱਗੇ ਸੁੱਟ ਕੇ ਸਹੁਰਾ ਤੇ ਪਤੀ ਉਸ ਦੇ ਬਾਅਦ ਫਰਾਰ ਹੋ ਜਾਂਦੇ ਨੇ। ਪੀੜਤ ਮਹਿਲਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਫਰੀਦਕੋਟ ਰੈਫਰ ਕੀਤਾ ਗਿਆ ਹੈ। ਪੀੜਤ ਦਾ ਸੱਤ ਸਾਲ ਪਹਿਲਾਂ ਵਿਆਹ ਹੋਇਆ ਸੀ। ਸਹੁਰੇ ਤੇ ਪਤੀ ਦੇ ਵੱਲੋਂ ਲਗਾਤਾਰ ਦਾਜ ਦੀ ਮੰਗ ਕੀਤੀ ਜਾਂਦੀ ਸੀ। ਪੇਕੇ ਪਰਿਵਾਰ ਨੇ ਦੋ ਦਿਨ ਪਹਿਲਾਂ ਹੀ ਦਾਜ ਵਜੋਂ ਦਿੱਤੇ ਸੀ ਦੋ ਲੱਖ ਰੁਪਏ। ਪੀੜਤ ਮਹਿਲਾ ਦੇ ਦੋ ਬੱਚੇ ਵੀ ਨੇ। ਮਹਿਲਾ ਦੇ ਪੇਕੇ ਪਰਿਵਾਰ ਦੇ ਵੱਲੋਂ ਧੀ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਜਲਾਲਾਬਾਦ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਕਿ ਦਾਜ ਦੇ ਲਾਲਚ ਵਿੱਚ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਸਹੁਰੇ ਪਰਿਵਾਰ ਨੇ ਨੂੰਹ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਸਿਰਫ ਕੁੱਟਮਾਰ ਹੀ ਨਹੀਂ ਕੀਤੀ, ਨੂੰਹ ਦੇ ਨੱਕ ਤੇ ਹਮਲਾ ਕੀਤਾ ਗਿਆ, ਵਾਲ ਕੱਟੇ ਗਏ, ਪ੍ਰਾਈਵੇਟ ਪਾਰਟ ਤੇ ਕੈਂਚੀਆਂ ਦੇ ਨਾਲ ਵਾਰ ਕੀਤੇ ਗਏ। ਮਹਿਲਾ ਨੂੰ ਪੇਕੇ ਘਰ ਅੱਗੇ ਉਸ ਤੋਂ ਬਾਅਦ ਸੁੱਟ ਦਿੱਤਾ ਜਾਂਦਾ ਤੇ ਇਸ ਦੇ ਬਾਅਦ ਸਹੁਰਾ ਤੇ ਪਤੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੀੜਤ ਮਹਿਲਾ ਦੀ ਹਾਲਤ ਫਿਲਹਾਲ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਕਿ ਫਰੀਦਕੋਟ ਰੈਫਰ ਕੀਤਾ ਗਿਆ। ਤੇ ਪੀੜਤ ਦਾ ਸੱਤ ਸਾਲ ਪਹਿਲਾਂ ਵਿਆਹ ਹੋਇਆ ਸੀ, ਜੋ ਇਹ ਜਾਣਕਾਰੀ ਸਾਹਮਣੇ ਆਈ ਹੈ। ਸਹੁਰੇ ਤੇ ਪਤੀ ਦੇ ਵੱਲੋਂ ਲਗਾਤਾਰ ਦਾਜ ਦੀ ਮੰਗ ਕੀਤੀ ਜਾਂਦੀ ਸੀ। ਪੇਕੇ ਪਰਿਵਾਰ ਨੇ ਦੋ ਦਿਨ ਪਹਿਲਾਂ ਹੀ ਦਾਜ ਵਜੋਂ ਦੋ ਲੱਖ ਰੁਪਏ ਵੀ ਦਿੱਤੇ ਸਨ। ਆ ਪੀੜਤ ਮਹਿਲਾ ਦੇ ਦੋ ਬੱਚੇ ਵੀ ਨੇ ਤੇ ਮਹਿਲਾ ਦੇ ਪੇਕੇ ਪਰਿਵਾਰ ਦੇ ਵੱਲੋਂ ਹੁਣ ਇਸ ਧੀ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ।
ਇੱਕ ਪਰਿਵਾਰ ਦੇ ਨੇ ਉੱਥੇ ਪਿੰਡੋਂ ਅਲੱਗ-ਅਲੱਗ ਸਹੁਰਾ ਪਰਿਵਾਰ ਜਿਸ ਤਰ੍ਹਾਂ ਮਿਲ ਗਏ, ਇਹ ਪਤਾ ਨਹੀਂ ਹੁੰਦਾ ਧੀ ਦੇ ਮੁਕੱਦਰ ਕਿੱਥੇ ਜਾ ਕੇ ਖੜੇ ਹੋਣੇ ਆ। ਉਹਨਾਂ ਦੋਨਾਂ ਧੀਆਂ ਨਾਲੋਂ ਜ਼ਿਆਦਾ ਇਹਨੂੰ ਦਹੇਜ ਵੀ ਦਿੱਤਾ ਉਹਨਾਂ ਕੁੜੀ ਨੂੰ, ਇਹਦੀ ਸਪੋਰਟ ਵੀ ਜ਼ਿਆਦਾ ਕੀਤੀ, ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਦਾ ਬੁਰਾ ਹਾਲਾਤ ਅੱਜ ਤੱਕ ਹੋ ਰਹੇ ਨੇ।
ਗੁੱਡੀ ਨੂੰ ਹੋ ਗਏ ਛੇ ਸੱਤ ਸਾਲ ਹੋ ਹੀ ਗਏ ਨੇ। ਮਸਲਾ ਲੜਾਈ ਹੈ, ਦਾਜ ਦਾ ਜੀ। ਅੱਗੇ ਇੱਕ ਵਾਰੀ ਦਿੱਤਾ ਜੀ ਤੇ ਹੁਣ ਦੁਬਾਰਾ ਫਿਰ ਦੇ ਆਏ ਤੇ ਹੁਣ ਥਾਂ ਥੂ ਲਈ ਨੇ ਤੇ ਹੁਣ ਫਿਰ ਰੌਲਾ ਪਾ ਲਿਆ ਨੇ ਵੀ ਦੋ ਲੱਖ ਰੁਪਈਆ ਚਾਹੀਦਾ ਹੈ। ਉਹ ਵੀ ਦੇਤਾ ਹੈ ਤੇ ਫਿਰ ਵੀ ਹੁਣ ਅਜੇ ਕੁੱਟ ਮਾਰ ਗੁੱਡੀ ਨੂੰ ਫਿਰ ਸੈੱਟ ਗਏ ਨੇ।
ਹਾਂਜੀ, ਇਹ ਕਾਠਗੜ੍ਹ ਤੋਂ ਆਏ ਆ ਫਿਜ਼ੀਕਲ ਅਸੌਲਟ ਨਾਲ। ਇੰਜਰੀਜ਼ ਹੈਗੀਆਂ ਇਹਦੇ ਇਹਦੇ ਨੋਜ਼ 'ਤੇ, ਹੈਂਡਸ 'ਤੇ, ਤੇ ਅਸੀਂ ਰੈਫਰ ਕਰ ਰਹੇ ਹਾਂ ਫਰੀਦਕੋਟ। ਇੰਜਰੀ ਹੈ ਇਹਨਾਂ ਦੇ, ਈ ਐਨ ਟੀ ਓਪੀਨੀਅਨ ਰਿਕੁਆਇਰਡ ਇਹਨਾਂ ਦੇ, ਇਸ ਕਰਕੇ ਰੈਫਰ ਕਰਨਾ ਹੈ patient. Plastic surgery opinion required ਹੈ ਇਹਨਾਂ ਦਾ। ਹਾਂਜੀ।
ਚੰਡੀਗੜ੍ਹ ਦੇ ਵਿੱਚ ਕਾਲਜ ਪ੍ਰੋਫੈਸਰ ਤੇ ਵਿਦਿਆਰਥਣਾਂ ਨੂੰ ਤੰਗ ਕਰਨ ਦੇ ਇਲਜ਼ਾਮ ਲੱਗੇ ਨੇ। ਕਾਲਜ ਦੀਆਂ ਵਿਦਿਆਰਥਣਾਂ ਨੂੰ ਗਲਤ ਮੈਸੇਜ ਭੇਜਦਾ ਸੀਗਾ, ਸੈਕਸ਼ੂਅਲ ਫੇਵਰ ਦੀ ਮੰਗ ਕੀਤੀ ਜਾਂਦੀ ਸੀ। ਵਿਦਿਆਰਥਣਾਂ ਨੂੰ ਕਾਲਜ ਤੋਂ ਬਾਹਰ ਇਕੱਲੇ ਮਿਲਣ ਦੀ ਮੰਗ ਕਰਦਾ ਸੀ। ਸਨੈਪਚੈਟ ਤੇ ਟੈਲੀਗ੍ਰਾਮ ਦੇ ਰਾਹੀਂ ਮੈਸੇਜ ਭੇਜਦਾ ਸੀ, ਰਿਪਲਾਈ ਨਾ ਕਰਨ ਤੇ ਅਗਲੇ ਦਿਨ ਪਰੇਸ਼ਾਨ ਕਰਦਾ ਸੀ। ਵਿਦਿਆਰਥਣਾਂ ਨੇ ਕਾਲਜ ਮੈਨੇਜਮੈਂਟ ਨੂੰ ਸ਼ਿਕਾਇਤ ਕੀਤੀ। ਚੰਡੀਗੜ੍ਹ ਦੇ ਸੈਕਟਰ ਦਸ ਸਥਿਤ ਡੀਏਵੀ ਕਾਲਜ ਦਾ ਦਰਅਸਲ ਇਹ ਪੂਰਾ ਮਾਮਲਾ ਹੈ। ਕਾਲਜ ਨੇ ਪ੍ਰੋਫੈਸਰ ਨੂੰ ਛੁੱਟੀ ਤੇ ਭੇਜ ਦਿੱਤਾ ਹੈ। ਤਾਂ ਚੰਡੀਗੜ੍ਹ ਦੇ ਵਿੱਚ ਕਾਲਜ ਪ੍ਰੋਫੈਸਰ ਤੇ ਵਿਦਿਆਰਥਣਾਂ ਨੂੰ ਤੰਗ ਕਰਨ ਦੇ ਇਲਜ਼ਾਮ ਲੱਗੇ ਨੇ। ਕਾਲਜ ਦੀਆਂ ਵਿਦਿਆਰਥਣਾਂ ਨੂੰ ਦਰਅਸਲ ਉਸਦੇ ਵੱਲੋਂ ਗਲਤ ਮੈਸੇਜ ਭੇਜੇ ਜਾਂਦੇ ਸਨ। ਵਿਦਿਆਰਥਣਾਂ ਦੇ ਵੱਲੋਂ ਇਸ ਦੇ ਬਾਅਦ ਕਾਲਜ ਮੈਨੇਜਮੈਂਟ ਨੂੰ ਸ਼ਿਕਾਇਤ ਕੀਤੀ ਗਈ। ਦਰਅਸਲ ਚੰਡੀਗੜ੍ਹ ਦੇ ਸੈਕਟਰ ਦਸ ਸਥਿਤ ਡੀਏਵੀ ਕਾਲਜ ਦਾ ਇਹ ਪੂਰਾ ਮਾਮਲਾ ਹੈ ਤੇ ਫਿਲਹਾਲ ਕਾਲਜ ਦੇ ਵੱਲੋਂ ਪ੍ਰੋਫੈਸਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਯੂਕੇ ਦੇ ਵਿੱਚ ਕੀਰਤਨ ਨੂੰ ਪਵਿੱਤਰ ਸਿੱਖ ਸੰਗੀਤ ਵਜੋਂ ਮਾਨਤਾ ਮਿਲੀ ਹੈ। ਪਹਿਲੀ ਵਾਰ ਕੀਰਤਨ ਨੂੰ ਗ੍ਰੇਡਡ ਸੰਗੀਤ ਪ੍ਰੀਖਿਆ ਪ੍ਰਣਾਲੀ ਦੇ ਵਜੋਂ ਮਾਨਤਾ ਮਿਲੀ ਹੈ। ਹੁਣ ਵਿਦਿਆਰਥੀ ਸਿੱਖ ਸੈਕਰਡ ਮਿਊਜ਼ਿਕ ਤਹਿਤ ਪੜ੍ਹ ਸਕਣਗੇ ਪਾਠਕ੍ਰਮ। ਕਰਿਕੂਲਮ ਨੂੰ ਸਵੀਕਾਰ ਕਰਨ ਅਤੇ ਲਾਂਚ ਕਰਨ ਦੇ ਲਈ ਦਸ ਸਾਲ ਦਾ ਸਮਾਂ ਲੱਗਿਆ। ਬਰਮਿੰਘਮ ਆਧਾਰਿਤ ਸੰਗੀਤਕਾਰ ਹਰਜਿੰਦਰ ਲਾਲੀ ਨੇ ਇਹ ਪਹਿਲ ਕੀਤੀ ਹੈ। ਰਵਾਇਤੀ ਸੰਗੀਤਕ ਹੁਨਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸੁਰੱਖਿਅਤ ਰੱਖਣ ਦੇ ਲਈ ਇਹ ਪਹਿਲ ਕੀਤੀ ਗਈ ਹੈ। ਕਿਹਾ ਗਿਆ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਆਪਣੀ ਵਿਰਾਸਤ ਨੂੰ ਸੁਰੱਖਿਅਤ ਰੱਖੀਏ। ਗ੍ਰੇਡ ਛੇ ਤੋਂ ਅੱਠ ਦੇ ਲਈ ਯੂਨੀਵਰਸਿਟੀਆਂ ਅਤੇ ਕਾਲਜਾਂ ਦੀ ਦਾਖਲਾ ਸੇਵਾ ਅੰਕ ਹਾਸਲ ਕਰਨ ਦਾ ਮੌਕਾ ਮਿਲੇਗਾ। ਤਾਂ ਯੂਕੇ ਦੇ ਵਿੱਚ ਕੀਰਤਨ ਨੂੰ ਪਵਿੱਤਰ ਸਿੱਖ ਸੰਗੀਤ ਵਜੋਂ ਦਰਅਸਲ ਮਾਨਤਾ ਹਾਸਲ ਹੋਈ ਹੈ। ਪਹਿਲੀ ਵਾਰ ਕੀਰਤਨ ਨੂੰ ਗ੍ਰੇਡਡ ਸੰਗੀਤ ਪ੍ਰੀਖਿਆ ਪ੍ਰਣਾਲੀ ਵਜੋਂ ਮਾਨਤਾ ਦਿੱਤੀ ਗਈ ਹੈ। ਆ ਕਰਿਕੂਲਮ ਨੂੰ ਸਵੀਕਾਰ ਕਰਨ ਅਤੇ ਲਾਂਚ ਕਰਨ ਦੇ ਦਸ ਸਾਲ ਦਾ ਜੋ ਕਿ ਸਮਾਂ ਲੱਗਿਆ। ਬਰਮਿੰਘਮ ਆਧਾਰਿਤ ਸੰਗੀਤਕਾਰ ਹਰਜਿੰਦਰ ਲਾਲੀ ਨੇ ਦਰਅਸਲ ਇਹ ਪਹਿਲ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਜਿਹੜਾ ਕਿ ਉਪਰਾਲਾ ਕੀਤਾ ਗਿਆ, ਰਵਾਇਤੀ ਸੰਗੀਤਕ ਹੁਨਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸੁਰੱਖਿਅਤ ਰੱਖਣ ਦੇ ਲਈ ਇਹ ਪਹਿਲ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਆਪਣੀ ਵਿਰਾਸਤ ਨੂੰ ਸੁਰੱਖਿਅਤ ਰੱਖੀਏ।
ਫਰੀਦਕੋਟ ਦੇ ਵਿੱਚ ਪੰਜ ਰੋਜ਼ਾ ਬਾਬਾ ਫਰੀਦ ਆਗਮਨ ਪੁਰਬ ਦੇ ਦੂਜੇ ਦਿਨ ਵਿਰਾਸਤੀ ਕਾਫਲਾ ਕੱਢਿਆ ਗਿਆ, ਜਿਸ ਦੇ ਵਿੱਚ ਪੰਜਾਬ ਅਤੇ ਦੂਜੇ ਸੂਬਿਆਂ ਦੇ ਸੱਭਿਆਚਾਰ ਦੀਆਂ ਝਲਕੀਆਂ ਪੇਸ਼ ਕੀਤੀਆਂ ਗਈਆਂ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਦੇ ਵੱਲੋਂ ਇਸ ਵਿਰਾਸਤੀ ਕਾਫਲੇ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਵਿਰਾਸਤੀ ਕਾਫਲੇ ਦੇ ਵਿੱਚ ਪੰਜਾਬ ਦੇ ਪੁਰਾਤਨ ਸੱਭਿਆਚਾਰ ਦੇ ਨਾਲ ਜੁੜੇ ਰੰਗਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਗਿੱਧਾ, ਭੰਗੜਾ, ਗੱਤਕਾ ਆਦਿ ਦੇ ਰੰਗ ਦੇਖਣ ਨੂੰ ਮਿਲੇ।
ਸ਼ੇਖ ਫਰੀਦ ਦੇ ਮੇਲੇ ਦਿਖਾ ਦੇ ਕਿ ਇਹ ਕਾਫਲੇ ਵਿਰਾਸਤ ਕੱਢਿਆ ਯਾਰ, ਲੱਖ ਲੱਖ ਜਿਹੜੇ ਰਾ- ਰਾਜਾਂ ਤੋਂ, ਅਲੱਗ-ਅਲੱਗ ਸੂਬਿਆਂ ਤੋਂ ਕਲਾਕਾਰ ਆਏ ਨੇ। ਤਾਂ ਆ ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੇ ਸੱਭਿਅਤਾ ਦਿਖਾ ਰਹੀ ਹੈ, ਕਿਉਂਕਿ ਜਿਹੜਾ ਸਾਡੀ ਵਿਰਾਸਤ ਹੈ ਉਹਦੇ ਕਲਾ ਦਿਖਾਈ ਜਾਂਦੀ ਹੈ। ਤਾਂ ਬਾਬਾ ਫਰੀਦ ਦੇ ਮੇਲੇ ਦਿਖਾ ਦੇਈਏ ਕਿ ਤਾਂ ਪੂਰੇ ਸੂਬਿਆਂ ਤੋਂ ਲੋਕ ਆ ਜਿਹੜੇ ਆਏ ਨੇ ਤੇ ਕਲਾਕਾਰ ਜਿਹੜੇ ਨੇ ਉਹ ਆਉਂਦੇ ਨੇ ਤੇ ਕਾਫਲੇ ਵਿਰਾਸਤ ਕੱਢੀ ਜਾਂਦੀ ਹੈ। ਤਾਂ ਹਰ ਇੱਕ ਜ਼ਿਲ੍ਹੇ ਦੀ ਜਿਹੜੀ ਆਪਣੇ ਅਲੱਗ-ਅਲੱਗ ਰਾਜਾਂ ਦੀ, ਪੰਜਾਬ, ਹਰਿਆਣਾ, ਹਿਮਾਚਲ, ਇੱਕ ਜਿਹੜੇ ਹਰਿਆਣੇ ਉਹਨਾਂ ਦੇ ਕਾਫਲਾ ਵਿਰਾਸਤ ਜਿਹੜੀ ਉਹ ਕੱਢੀ ਜਾਂਦੀ ਹੈ। ਤਾਂ ਅਲੱਗ-ਅਲੱਗ ਦਿਖਾ ਦਈਏ ਕਿਸ ਤਰ੍ਹਾਂ ਦੇ ਲੋਕ ਆਉਂਦੇ ਨੇ। ਤਾਂ ਇੱਥਾਂ ਊਠ ਜਿਹੜੇ ਨੇ, ਸਾਡੀ ਜਿਹੜੀ ਜਿਹੜੀ ਪੂਰੀ ਪੁਰਾਣੀ ਸੱਭਿਅਤਾ ਸੀ, ਊਠ ਰਾਜਸਥਾਨ ਵਿੱਚ ਬਹੁਤ ਪਾਏ ਜਾਂਦੇ, ਲੇਕਿਨ ਹੁਣ ਉਹਨਾਂ ਨੂੰ ਇਸ ਤਰ੍ਹਾਂ ਮੇਲਿਆਂ ਦੀ ਸ਼ਾਨ ਬਣ ਕੇ ਰਹਿ ਗਏ ਨੇ। ਮੇਲਿਆਂ 'ਚ ਆਉਂਦੇ ਨੇ, ਪੂਰਾ ਦੁਲਹਨ ਵਾਂਗੂ ਸਜਾਏ ਜਾਂਦੇ ਨੇ। ਤਾਂ ਬੈਂਡ ਆ ਰਿਹਾ, ਪੂਰੇ ਤੇਰੇ ਪ੍ਰਬੰਧ ਆ ਜਿਹੜੇ ਪ੍ਰਸ਼ਾਸਨ ਵੱਲੋਂ ਉਹ ਪੁਖਤਾ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਬੈਂਡ ਉਹ ਵੀ ਲਾਇਆ ਹੋਇਆ। ਤਾਂ ਅਲੱਗ-ਅਲੱਗ ਜਿਹੜੇ ਇਹ ਵਿਰਾਸਤ ਹੈ, ਅਲੱਗ-ਅਲੱਗ ਰਾਜਾਂ ਦੀ ਜਿਹੜੀ ਜਾ ਸਕੀਏ ਕਿ ਸੱਭਿਅਤਾ, ਉਹ ਇਸ ਮੇਲੇ 'ਚ ਖੂਬਸੂਰਤ ਦਿਖਾਈ ਦੇ ਰਹੀ ਹੈ। ਤਾਂ ਫਰੀਦਕੋਟ ਦੇ ਇਹ ਬਾਬਾ ਸ਼ੇਖ ਫਰੀਦ ਮੇਲੇ ਵਿੱਚ ਇਸ ਵੇਲੇ ਕਾਫਲੇ ਵਿਰਾਸਤ ਕੱਢੀ ਜਾ ਰਹੀ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਨਾਰਥ ਜ਼ੋਨ ਜਿਹੜਾ ਗੱਲ ਕਰੀਏ ਤਾਂ ਪਟਿਆਲਾ, ਉਹਨਾਂ ਵੱਲੋਂ ਜਿਹੜੇ ਇਹ ਇਹ ਸਾਰੇ ਤਿਆਰੀ ਕੀਤੀ ਗਈ ਹੈ। ਤਾਂ ਦੇਖੋ ਕਿਸ ਤਰ੍ਹਾਂ ਜਿਹੜਾ ਵਿਰਾਸਤ ਵਿੱਚ ਇਸ ਤਰ੍ਹਾਂ ਨਾਚ ਗਾਣੇ ਹੁੰਦੇ ਸੀ, ਕਿਸ ਤਰ੍ਹਾਂ ਲੋਕਾਂ ਦੀ ਪੂਰੀ ਸੱਭਿਅਤਾ, ਪੁਰਾਣੀ ਸੱਭਿਅਤਾ ਦਿਖਾਈ ਜਾ ਰਹੀ ਹੈ। ਤਾਂ ਹਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਆਉਂਦੇ ਨੇ, ਆਪਣਾ ਕਲਾ ਜਿਹੜੀ ਪੇਸ਼ ਕਰਦੇ ਨੇ। ਤਾਂ ਦੇਖ ਜਾ ਰਿਹਾ ਕਿ ਹਰਿਆਣੇ ਤੋਂ, ਰਾਜਸਥਾਨ ਤੋਂ ਲੋਕ ਜਿਹੜੇ ਕਲਾ ਦੇ ਉਪਾਸਕ ਨੇ ਆਉਂਦੇ ਨੇ। ਤਾਂ ਫਰੀਦਕੋਟ ਵਿੱਚ ਇਸ ਵੇਲੇ ਕਾਫਲੇ ਵਿਰਾਸਤ ਜਿਹੜਾ ਮੇਲਾ ਇਹ ਚੱਲਿਆ। ਤਾਂ ਹੁਣ ਦੱਸ ਦਈਏ ਕਿ ਇਸ ਵੇਲੇ ਇਹ ਪੂਰਾ ਬਾਜ਼ਾਰ ਵਿੱਚ ਪ੍ਰੀਤ ਹੁੰਦਾ ਹੋਇਆ ਕਿਲ੍ਹਾ ਚੌਂਕ ਤੋਂ ਤਾਂ ਦਰਬਾਰਗੰਜ ਰੈਸਟ ਹਾਊਸ ਤੱਕ ਜਾਏਗਾ ਤੇ ਉੱਥੇ ਜਾ ਕੇ ਇਹਦੀ ਸਮਾਪਤੀ ਹੋਵੇਗੀ। ਇਹ ਬਾਬਾ ਸ਼ੇਖ ਦੇ ਮੇਲੇ ਤੇ ਇਸ ਵੇਲੇ ਫਿਰ ਬਰਾਵਾ ਜਿਹੜਾ ਕੀਤਾ। ਕਿੱਥੋਂ ਆਏ ਤੁਸੀਂ?
ਰਾਜਸਥਾਨ।
ਰਾਜਸਥਾਨ ਤੋਂ ਆਏ ਨੇ, ਰਾਜਸਥਾਨ ਤੋਂ ਆਏ ਨੇ। ਤਾਂ ਕਿੱਥੋਂ ਕਿੱਥੋਂ ਆਏ ਆਪਾਂ? कहाँ से आए?
राजस्थान से।
कैसा लग रहा है यहाँ पर आके?
बहुत बढ़िया।
पंजाब की और वहाँ का कल्चर कैसे देखते हो आप?
बहुत अच्छा।
ते कल्चर अच्छा लगा पंजाब का कि राजस्थान की कौन सी पेश करी यहाँ आके?
नहीं, पंजाब का अच्छा लगा।